ਝੂਠੀ ਦੁਨੀਆ।
ਓ ਰੱਬ ਵਰਗਾ ਮਿੱਤਰ ਨਾ ਕੋਈ,
ਓ ਮਿੱਤਰਾਂ ਦੀ ਝੂਠੀ ਦੁਨੀਆ।
ਰੱਬ ਵਰਗਾ ਮਿੱਤਰ ਨਾ ਕੋਈ,
ਓ ਮਿੱਤਰਾਂ ਦੀ ਝੂਠੀ ਦੁਨੀਆ।
ਰੱਬ ਵਰਗਾ ਮਿੱਤਰ ਨਾ ਕੋਈ, ਓ ਮਿੱਤਰਾਂ ਦੀ ਝੂਠੀ ਦੁਨੀਆ। ਓ ਰੱਬ ਵਰਗਾ ਮਿੱਤਰ ਨਾ ਕੋਈ, ਓ ਮਿੱਤਰਾਂ ਦੀ ਝੂਠੀ ਦੁਨੀਆ।
ਧੰਨ ਗੁਰੂ ਨਾਨਕ ਪਾਤਸ਼ਾਹ, ਉਹ ਜਦੋਂ ਸਿੱਖ ਮੰਗਣ ਜਾਂਦਾ, ਨਾਲੇ ਅੱਖਾਂ ਦੇ ਵਿੱਚ ਬੈਰਾਗ ਹੈ। ਉਹ ਗੁਰੂ ਨਾਨਕ ਪਾਤਸ਼ਾਹ ਨੂੰ ਤਾਂ ਮੈਂ ਕਹਿ ਤਾ, ਸਾਡੇ ਘਰੇ ਪ੍ਰਸ਼ਾਦਾ ਛਕ ਲਿਓ। ਜਦੋਂ ਉਹ ਸੰਗਤ ਆ ਗਈ ਤੇ ਸਾਡਾ ਤਾਂ ਤਮਾਸ਼ਾ ਵੇਖੂ ਸਾਰਾ ਪਿੰਡ। ਫਿਰ ਕੀ ਹੋਇਆ ਏ? ਉਹ ਮਹਾਰਾਜ ਨੂੰ ਨਾ ਜਦੋਂ ਸਿੱਖ ਨੇ ਪ੍ਰਸ਼ਾਦਾ ਤਿਆਰ ਕੀਤਾ ਏ ਗੁਰੂ ਨਾਨਕ ਪਾਤਸ਼ਾਹ ਵਾਸਤੇ, ਉਹਦੀ ਘਰ ਵਾਲੀ ਨੇ, ਨਾਲੇ ਤਾਂ ਬੱਚਿਆਂ ਦੇ ਨਾਲ, ਛੋਟੇ ਛੋਟੇ ਬੱਚੇ ਜਿਵੇਂ ਘਰਾਂ ਦੇ ਵਿੱਚ ਹੁੰਦੇ ਨੇ, ਰੱਬ ਨੇ ਨਾ ਧੀ ਪੁੱਤ ਦੀ ਦਾਤ ਵੀ ਦਿੱਤੀ। ਇਹ ਜਿਹੜੀਆਂ ਧੀਆਂ ਪੁੱਤ ਦਾਤਾਂ ਕਾਲ